ਸਤਿ ਸ੍ਰੀ ਅਕਾਲ ਜੀ, ਸਵਾਗਤ ਕੀਤਾ ਜਾਂਦਾ ਹੈ ਜੀ ਆਪ ਜੀ ਦਾ Sandhu dairy farm YouTube channel ਤੇ। ਬਾਈ ਜੀ ਬਾਈ ਜੀ ਆਪਣਾ ਮੋਬਾਈਲ ਨੰਬਰ ਸੱਤ ਸੱਤ ਇੱਕ ਛੇ ਛੇ ਨੌਂ ਦੋ ਦੋ ਨੌ ਨੌ। ਜੇ ਕਿਸੇ ਵੀਰ ਨੇ ਵੀਡੀਓ ਕਿਸੇ ਵੀ ਪਸ਼ੂ ਦੀ ਕੋਈ ਵੀ ਸੇਲ ਕਰਨ ਲਈ ਵੀਡੀਓ ਪਾਉਣੀ ਹੋਵੇ ਤੇ ਬਾਈ ਜੀ ਆਪਣੇ ਨਾਲ ਸੰਪਰਕ ਕਰੇ। ਬਾਈ ਜੀ ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਸੁਨੱਖੀ ਸੋਹਣੀ ਕਾਲੀ ਪਹਿਲਣ ਗੱਭਣ ਝੋਟੀ ਲੈ ਕੇ ਤੁਹਾਡੇ ਵਾਸਤੇ ਆਏ ਆ ਬਾਈ ਜੀ। ਆਹ ਵੇਖੋ ਬਾਈ ਜੀ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਾਨਕਾ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਪਿੰਡ ਬੁਰਜ ਹਰੀਕਾ।
ਠੀਕ ਠੀਕ ਆ ਬਾਈ ਜੀ। ਤੇ ਬਾਈ ਜੀ ਕਿਹੜਾ ਸੂਆ ਝੋਟੀ ਪਹਿਲਾਂ ਨਹੀਂ ਹੈ ਨਾ ਇਹ?
ਪਹਿਲਾ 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 ਚਾਰ ਦਿਨ ਦਾ ਜੀ।
ਠੀਕ ਹੈ। ਕਿੰਨੇ ਕੁ ਦਿਨ ਰਹਿੰਦੇ ਆ ਜੀ ਇਹਦੇ?
ਬਾ ਪੰਜ ਚਾਰ ਦਿਨ ਲਊਗੀ।
ਪੰਜ ਚਾਰ ਦਿਨ ਬਾਕੀ ਆ। ਦੰਦੀ ਕਿਵੇਂ ਆ ਜੀ?
ਦੰਦੀ ਚੌਗੀ ਆ।
ਠੀਕ ਆ ਜੀ। ਤੇ ਤੋਰ ਕੇ ਵਿਖਾ ਦਿਓ ਜੀ ਬਾਈ ਜੀ। ਲਓ ਜੀ ਬਾਈ ਜੀ ਦੋਸਤੋ, ਤੋਰ ਚਾਲ ਕਰਮ ਵਾਲੀ ਦੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ ਜੀ। ਝੋਟੀ ਸੋਹਣੀ ਸੁਨੱਖੀ ਆ, ਕਾਲੀ ਕੁੰਡੀ ਆ, ਪਹਿਲਾ ਸੂਆ, ਥਣ ਲੇਵਾ ਨੇੜ ਤੋਂ ਚੈੱਕ ਕਰੋ ਜੀ। ਹਜੇ ਪੰਜ ਸੱਤ ਦਿਨ ਬਾਕੀ ਆ। ਲੇਵੇ ਦੀਆਂ ਵਾਲ ਢਿੱਲਾ ਸੋਹਣੀਆਂ ਜੀ, ਕੱਲਾ ਕੱਲਾ ਥਣ ਜੀ, ਪੂਰੇ ਗੈਪ ਚ ਆ ਜੀ। ਮੁੱਠੀ ਵਾਲਾ ਸੋਹਣਾ ਮੋਟਾ ਮੋਟਾ ਹੱਥੀ ਚਵਾਈ ਵਾਲਾ ਥਣ ਜੀ। ਪਾਲੀਆਂ ਪੂਲੀਆਂ ਸਾਈਡਾਂ ਸੁੱਡਾਂ ਚਾਰ ਸਪੇਰੋ ਇੱਕੋ ਜਿਹਾ ਥਣ ਜੀ, ਪੀੜ੍ਹੀ ਦੇ ਪਾਵਿਆਂ ਵਾਂਗੂ ਕੱਲਾ ਕੱਲਾ ਜੀ। ਲੇਵਾ ਦਾ ਕਰਮਾਂ ਵਾਲੀ ਨੇ ਹਜੇ ਪੰਜ ਸੱਤ ਦਿਨ ਬਾਕੀ ਪਏ ਆ।
ਪੂਰੇ ਇਹਦੇ ਭਰ ਕੇ ਉਦੋਂ ਵੇਖੀ ਵੀਰੇ, ਹਜੇ ਕੱਚੀ ਆ ਝੋਟੀ
ਲੇਵੇ ਵਾਲੇ ਦਾ ਰਿਕਾਰਡ ਤੋੜਦੇ ਨੇ ਜੀ। ਵਾਲ ਢਿੱਲਾ ਅੱਗੇ ਨੂੰ ਪਿੱਛੇ ਨੂੰ ਪੂਰੀਆਂ ਪਈਆਂ ਜੀ। ਕਾਲੀ ਡੰਜ ਝੋਟੀ ਆ ਜੀ, ਕੱਲੀ ਪੂਛ ਹੀ ਕਰਮਾਂ ਵਾਲੀ ਦੀ ਚਿੱਟੀ ਆ, ਹੋਰ ਕੋਈ ਚਿੱਟਾ ਵਾਲ ਇੱਕ ਵੀ ਹੈ ਨਹੀਂ ਜੀ। ਜਿਹੜੇ ਦਿਨ ਤਿਆਰੀ ਬੰਨ੍ਹ ਲਈ ਸੋਹਣਾ ਹਵਾਨਾ ਤਿਆਰ ਕਰੂਗੀ ਜੀ। ਵਾਲ ਢਿੱਲਾ ਸੁੱਖ ਨਾਲ ਸੋਹਣੀਆਂ ਜੀ।
ਪੂਰੀ। ਹਜੇ ਤਾਂ ਹਜੇ ਕੱਚੀ ਹੈ ਵੀਰੇ, ਕੱਚੀ ਕਰਕੇ ਆ ਤੁਹਾਨੂੰ ਜਿਹਦਾ ਵੈਗ ਠੀਕ ਹੈ ਨੇ ਤਿਆਰ ਹੋਈ ਦੀ ਵੀਡੀਓ ਪਾ ਕੇ ਦੰਦ ਦਿਖਾ।
ਠੀਕ ਆ ਜੀ। ਹਾਂਜੀ ਕੋਈ ਨਹੀਂ, ਤਿਆਰ ਹੋਈ ਦੀ ਵੀ ਬਾਈ ਜੀ ਇਹਦਾ ਜੇ ਕੱਚੀ ਕੱਚੀ ਵੈਗ ਗਈ ਸੋਹਣੀ ਗੱਲ ਆ।
ਇਹ ਤਾਂ ਵੈਸੇ ਹੀ ਆਪਾਂ
ਬਾਈ ਜੀ ਇੱਥੇ ਮੈਂ ਆਇਆ ਸੀਗਾ, ਲਾਲਚ ਕਰਕੇ ਵੀ ਚਲੋ ਵੀਡੀਓ ਪਵਾਈ ਦਿੱਗੇ, ਤੇ ਆਪਾਂ ਵੀਡੀਓ ਬਾਈ ਜੀ ਬਣਾ ਕੇ ਤੁਹਾਨੂੰ ਵਿਖਾਤੀ ਆ। ਬਾਕੀ ਬਾਈਆਂ ਦਾ ਵੀਡੀਓ ਤਾਂ ਵੇਖ ਗਈ ਠੀਕ ਆ, ਨਹੀਂ ਤਿਆਰ ਹੋਈ ਦੀ ਵੀਡੀਓ ਵੀ ਪਾਵਾਂਗੇ। ਤੇ ਸੋਹਣੀ ਆ। ਇਹਦੀ ਮਾਂ ਦਾ ਕੀ ਰਿਕਾਰਡ ਸੀਗਾ ਜੀ?
ਮਾਂ ਸਹੀ ਸੋਲਾਂ ਸਤਾਰਾਂ ਲੀਟਰ ਵਾਲੀ ਦੱਸਿਆ ਜੀ, ਆਪਾਂ ਤਾਂ ਲਈ ਆ ਸੋਲਾਂ ਸਤਾਰਾਂ ਲੀਟਰ ਵਾਲੀ ਦੱਸਿਆ।
ਅੱਛਾ, ਮਾਂ ਸੋਲਾਂ ਸਤਾਰਾਂ, ਤੁਸੀਂ ਤਾਂ ਲਈ ਵੀ ਆ ਘਰ ਦੀ ਤਾਂ।
ਹਾਂ ਹਾਂ ਹਾਂ, ਲਈ ਆ, ਲਈ ਲਈ।
ਠੀਕ ਆ ਬਾਈ ਜੀ, ਵਪਾਰ ਲੈਣ ਦਾ ਕੰਮ ਆ ਵੀਰ ਦਾ, ਤੇ ਬਾਈ ਜੀ ਨੇ ਤਾਂ ਖਰੀਦ ਕੇ ਲਿਆਂਦੀ ਆ।
ਲੈ ਦੇਖ, ਠੰਡੀ ਆ ਨਾਲੇ, ਐ ਨਹੀਂ ਗਾਈਆਂ ਵਰਗੀ ਆ। ਲੈ
ਆਮ ਪਹਿਲਣਾ ਝੋਟੀਆਂ ਸੂ ਕੇ ਵੀ ਨਹੀਂ ਨੇੜੇ ਹੋਣ ਦਿੰਦੀਆਂ, ਤੇ ਇਹਦੇ ਗੱਭਣ ਦੇ ਬਾਈ ਹੱਥ ਫੇਰੀ ਜਾਂਦਾ ਪੁੱਠੇ ਸਿੱਧੇ ਪਾਸੋਂ ਲੇਵੇ ਤੇ, ਕੋਈ ਵਿਚਾਰੀ ਔਲ ਆਪਾਂ ਕੁਛ ਨਹੀਂ ਕਰਦੀ ਗੀ, ਨਹੀਂ ਕਰਦੀ ਬਾਈ।
ਭੋਰਾ ਵੀ ਨਹੀਂ ਕਰਦੀ ਲੈ, ਜਿਵੇਂ ਗਾਂ ਜਿਵੇਂ ਗਾਂ ਹੁੰਦੀ ਐ।
ਸੀਲ ਸਲੱਗ ਵਾਕਈ ਬਹੁਤ ਆ ਜੀ। ਹਾਂਜੀ ਹਾਂਜੀ। ਤੇ ਬਾਈ ਜੀ ਕੀ ਜਾਇਜ਼ ਡਿਮਾਂਡ ਆ ਇਹਦੀ?
ਇਹਦਾ ਅੱਸੀ ਹਜ਼ਾਰ ਰੁਪਇਆ ਮੰਗ, ਮਾੜਾ ਮਾਨ ਤਾਨ ਹੋ ਜੂ ਮਾੜਾ ਮੋਟਾ।
ਮੁੱਲ ਅੱਸੀ ਹਜ਼ਾਰ ਆ ਜੀ। ਕੋਈ ਹੋ ਜੂ ਮਾਲਦਾਨ ਮੌਕੇ ਤੇ? ਬਾਈ ਜੀ ਅੱਸੀ ਹਜ਼ਾਰ ਰੁਪਈਆ ਬਾਈ ਜੀ ਨੇ ਡਿਮਾਂਡ ਰੱਖੀ ਆ, ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਮਾਲਤਾਨ ਬਾਈ ਜੀਆਂ ਦੇ ਹੋ ਜਾਊਗਾ। ਜੇ ਕਿਸੇ ਵੀਰ ਦੇ ਪਸੰਦ ਆ ਤੇ ਬਾਈ ਜੀ ਨਾਲ ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਵੀਰ ਜੀ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ
ਮੇਰਾ ਨੰਬਰ ਚੁਰਾਨਵੇਂ ਛੇ ਛਿਆਲੀ ਛੱਤੀ ਪੰਜ ਤਿਹੱਤਰ,
ਇੱਕ ਵਾਰੀ ਫੇਰ ਬੋਲ ਦਿਓ ਜੀ।
ਨੌਂ ਚਾਰ ਛੇ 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 ਛੱਤੀ ਪੰਜ ਤਿਹੱਤਰ।
ਲੈ ਵੀ ਦੋਸਤੋ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਜੇ ਕਿਸੇ ਵੀਰ ਦੇ ਝੋਟੀ ਪਸੰਦ ਆਵੇ, ਸੋਹਣੀ ਲੱਗੇ ਬਾਈ ਜੀ, ਕਿਸੇ ਨੇ ਖਰੀਦਣੀ ਹੋਈ ਤਾਂ ਬਾਈ ਜੀ ਨਾਲ ਸੰਪਰਕ ਕਰ ਲਿਓ। ਤੇ ਆਪਣਾ ਬਾਈ ਜੀ ਮੋਬਾਈਲ ਨੰਬਰ ਸੱਤ ਸੱਤ ਇੱਕ ਛੇ ਛੇ ਨੌਂ ਦੋ ਦੋ ਨੌਂ ਸਕਰੀਨ ਦੇ ਉਤਲੇ ਪਾਸੇ ਚੱਲੂਗਾ। ਜੇ ਕਿਸੇ ਨੇ ਵੀਰ ਨੇ ਵੀਡੀਓ ਕਰਾਉਣੀ ਹੋਵੇ, ਆਪਣੇ ਨਾਲ ਬਾਈ ਜੀ ਸੰਪਰਕ ਕਰੇ। ਤੇ ਚੈਨਲ ਨੂੰ ਬਾਈ ਜੀ ਆਪਣੇ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਸੋਹਣੀ ਲੱਗੇ ਸ਼ੇਅਰ ਤੇ ਬਾਈ ਜੀ ਲਾਈਕ ਕਰਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।